ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰੱਤੋਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ ਪਿੰਡ ਰੱਤੋਕੇ। ਇੱਕ ਪਾਸੇ ਧੁੰਨ ਪਿੰਡ, ਪੱਖੋਪੁਰਾ, ਘੜਕਾ, ਇਹ ਪਿੰਡ ਦੋਸਤੋ ਇੱਧਰਲੀ ਸਾਈਡ ਹੀ ਆ ਜਾਂਦੇ ਆ। ਤੇ ਵੀਰ ਗੁਰਦਿਆਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਸੇਲ ਪਰਚੇਜ ਦਾ ਕੰਮ ਕਰਦੇ ਆ ਵੀਰ ਹੋਣੀ। ਤੇ ਡੇਲੀ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਨਵੇਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੀ। ਚਾਰੇ ਵਹਿੜਾਂ ਦੋਸਤੋ ਤੁਹਾਨੂੰ ਦਿਖਾਵਾਂਗੇ। ਚੌਂ ਵਹਿੜਾਂ ਦੀ ਡਿਟੇਲ ਵੀਰ ਗੁਰਦਿਆਲ ਸਿੰਘ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਵਹਿੜ ਗੱਭਣ ਆ ਦੋਸਤੋ, ਤਿਆਰੀ ਵਾਲੀ ਆ, ਤੇ ਬਾਕੀ ਤਿੰਨੇ ਵਹਿੜਾਂ ਸੂਈਆਂ ਨੇ, ਠੀਕ ਆ ਜੀ। ਸੋ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ, ਕੀ ਰੇਟ ਪੜਤਾ ਰਹੂਗਾ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਚੋਹਲਾ ਸਾਹਿਬ ਦੋਸਤੋ ਬਿਲਕੁਲ ਲਾਗੇ ਆ, ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਗੁਰਦਿਆਲ ਸਿੰਘ ਤੋਂ ਲੈ ਲੈਂਦੇ ਆ। ਤਰੀਕ ਅੱਜ ਨੋਟ ਕਰ ਲਓ, ਅੱਜ ਦੋਸਤੋ 30 ਜੁਲਾਈ ਆ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਐਨੀਮਲ ਜਿਹੜਾ ਗੱਭਣ ਪਸ਼ੂ ਲੈ ਕੇ ਜਾਂਦਾ ਵੀਰ, ਹਰ ਵਾਰ ਆਪਾਂ ਬੇਨਤੀ ਕਰਦੇ ਹਾਂ ਵੀ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਤੇ ਸੋਇਆ ਸਵਾਇਆ ਪਸ਼ੂ ਬੇਸ਼ੱਕ ਕੋਈ ਵੀਰ 2 ਟਾਈਮ ਚੋਲੇ, ਚਾਹੇ ਕੋਈ 3 ਟਾਈਮ ਚੋਲੇ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਦਿਆਲ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ?
ਵੀਰੇ ਠੀਕ? ਬੜੇ ਵਧੀਆ ਭਾਈ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ।
ਠੀਕ। ਗੁਰਦਿਆਲ ਸਿੰਘ, ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ 4 ਪਸ਼ੂ ਅੱਜ, 3 ਵਹਿੜਾਂ ਸੂਈਆਂ ਨੇ ਤੇ ਇੱਕ ਗੱਭਣ ਆਪਣੇ ਕੋਲ।
ਹਾਂਜੀ ਹਾਂਜੀ, ਇੱਕ ਗੱਭਣਾ ਵੀਰੇ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਵਹਿੜਾਂ ਤੁਸੀਂ ਦੱਸ ਰਹੇ ਜੀ ਵੀ ਚਲੋ ਦੁੱਧ ਦੱਧ ਇਹਨਾਂ ਦੇ ਥੱਲੇ ਚੰਗਾ ਵਹਿੜਾਂ ਦੇ
ਹਾਂਜੀ, ਦੁੱਧ ਚੰਗਾ ਵੀਰੇ। ਇਹ ਵੈੜ ਜਿਹੜੀ ਆ, ਜਿਹੜੀ ਸੂਈ ਆ ਆਪਣੇ ਕੋਲੇ ਆ, ਪਹਿਲਣ ਲਾ ਲਓ ਚਾਹੇ ਦੂਜਣ ਲਾ ਲਓ ਤੁਸੀਂ ਇਹਨੂੰ।
ਜੀ।
ਇਹਦੇ ਕੋਲੇ ਕੋਈ ਇਸ ਟਾਈਮ 17 ਤੋਂ 18 ਦੇ ਵਿੱਚ ਦੁੱਧ ਤਿਆਰ ਆ, ਪੰਜਵਾਂ ਦਿਨ ਇਹਨੂੰ ਸੂਈ ਨੂੰ ਅੱਜ।
ਹਾਂਜੀ, ਪੰਜਵਾਂ ਦਿਨ ਹੋ ਗਿਆ।
ਹਾਂਜੀ ਹਾਂਜੀ,
ਠੀਕ ਆ। ਤੇ ਬਾਕੀ ਜਿਹੜੀਆਂ ਦੋ ਵਹਿੜਾਂ ਆਪਣੇ ਕੋਲ ਆਹ ਪੜਤੇ ਵਾਲੀਆਂ ਜੀ, ਰੇਟ ਪੜਤਾ ਤਾਂ ਜਾਇਜ਼ ਹੀ ਆ।
ਇਹ ਪਰਤੇ ਵਾਲੀਆਂ ਵੀਰ ਪਤਾ ਗੱਲ ਆਪਾਂ ਤੇ ਬਹੁਤ ਮਹਿੰਗੀਆਂ ਲਈਆਂ, ਇਹ ਤੁਹਾਨੂੰ ਦੱਸੀਏ।
ਅੱਛਾ, ਹਾਂਜੀ ਹਾਂਜੀ,
ਇਹਨਾਂ ਦੇ ਥਣਾਂ ਦੇ ਵਿੱਚ ਜਿਹੜਾ ਨੌਸ਼ਾ ਆਪਾਂ ਦੱਸ ਦੇਣਾ ਹੁਣ ਵੀਡੀਓ ਦੇ ਵਿੱਚ।
ਬਿਲਕੁਲ ਬਿਲਕੁਲ
ਬਿਲਕੁਲ ਆਪਾਂ ਤੁਹਾਨੂੰ ਪਤਾ ਵੀ ਆਪਾਂ ਕੋਈ ਗੱਲ ਛੁਪਾ ਕੇ ਨਹੀਂ ਦੱਸਦੇ ਮਾਸਾ ਵੀ।
ਸਹੀ ਹੈ ਜੀ।
ਜਿਹੜਾ ਦੁੱਧ ਦਾ ਵੀ ਹੋਊਗਾ ਉਹ ਵੀ ਆਪਣਾ ਬਿਲਕੁਲ ਐ ਜੋ ਲੀਟਰ ਮਾਰ ਕੇ ਆਪਾਂ ਦੇ ਦੇਣਾ ਉਹ ਦੱਸਾਂਗੇ ਆਪਾਂ।
ਹਾਂਜੀ,
ਆਪਾਂ ਇਹ ਨਹੀਂਗਾ ਵੀ 18 ਨੂੰ 20 ਦੱਸੀ ਜਾਈਏ ਤੇ 20 ਨੂੰ 25 ਦੱਸੀ ਜਾਈਏ, ਉਹ ਕੰਮ ਨਹੀਂ ਹੈਗਾ ਆਪਣੇ ਕੋਲ।
ਬਿਲਕੁਲ ਜੀ ਬਿਲਕੁਲ। ਹਾਂਜੀ, ਆ ਬਿਲਕੁਲ ਜੀ ਬਿਲਕੁਲ।
ਹਾਂਜੀ, ਬਿਲਕੁਲ ਜੋ ਡਿਟੇਲ ਦਵਾਂਗੇ ਵੀਡੀਓ ਦੇ ਵਿੱਚ ਬਿਲਕੁਲ 101% ਨਿਕਲੂ।
ਹਾਂ, ਠੀਕ ਹੈ ਜੀ। ਤਾਂ ਦੋਸਤੋ ਜਿਵੇਂ ਜਿਵੇਂ ਆਪਾਂ ਉਹਨਾਂ ਵਹਿੜਾਂ ਤੱਕ ਜਾਵਾਂਗੇ ਉਦੋਂ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ।
ਹਾਂਜੀ ਹਾਂਜੀ,
ਸੋ ਰੇਟ ਪੜਤਾ ਜਾਇਜ਼ ਰਹੂਗਾ, ਠੀਕ ਹੈ ਜੀ, ਜਿੰਨਾ ਵੀ ਹੋ ਸਕਦਾ ਪਸ਼ੂ ਦੇ ਹਿਸਾਬ ਨਾਲ ਮੁੱਲ ਮੰਗਿਆ ਜਾਂਦਾ। ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਕਰ ਲਾਂਗੇ, ਠੀਕ ਹੈ ਜੀ। ਅੱਛਾ ਵੀਰ ਗੁਰਦਿਆਲ ਸਿੰਘ ਜੀ, ਜਿਹੜੀ ਇਹ ਵਹਿੜ ਆ ਸੂਆ ਕਿੰਨਵਾਂ ਸੂੰਦੀ ਹੈ?
ਇਹ ਵੀਰੇ ਤੀਜਾ ਸੂਆ, ਤੀਜੇ ਸੂਣਾ ਇਹਨੇ ਹੁਣ।
ਤੀਜਾ ਜੀ, ਤੀਜੇ ਸੂਏ।
ਹਾਂਜੀ ਹਾਂਜੀ, ਸਮਾਂ ਵੀਰੇ ਬਿਲਕੁਲ ਤਿਆਰੀ 'ਚ ਆ, ਇੱਕ ਦੋ ਦਿਨ ਹੀ ਖੜਦੀ ਹੁਣ।
ਤੇ ਸਮਾਂ ਕਿੰਨਾ ਕੁ ਲੈ ਜੂ ਅਜੇ? ਹੂੰ ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਕ੍ਰੋਸ ਅੰਗ ਚ ਆ ਵੀਰੇ, ਜਰਸੀ ਦੀ ਕ੍ਰੋਸ ਆ।
ਹੈ ਵੀ ਕ੍ਰੋਸ ਅੰਗ ਚ ਹੀ ਆ। ਠੀਕ ਹੈ ਜੀ। ਤਾਂ ਦੋਸਤੋ ਹਾਈਟ ਮੀਡੀਅਮ, ਦਰਮਿਆਨੀ ਹਾਈਟ, ਮੀਡੀਅਮ ਹਾਈਟ ਆ, ਪਰ ਵਜਨ ਵੱਟਾ ਪੂਰਾ, ਠੀਕ ਹੈ ਜੀ।
ਹਾਂਜੀ ਹਾਂਜੀ,
ਸੂਆ ਕੋਈ ਵੀਰ ਤੀਜਾ ਸਮਝ ਲੇ, ਵੈਸੇ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੀਜਾ ਵੀਰ ਨੇ ਦੱਸਿਆ ਵੀ ਤੀਜਾ ਸੂਆ ਸੂਣੀ ਆ ਤੇ ਹੈ ਤਿਆਰੀ ਤੇ ਆ ਪੂਰੀ, ਤੁਸੀਂ ਆ ਵੇਖ ਸਕਦੇ ਜੇ।
ਯਾਰ ਇਹ ਥਣ ਚੱਡੇ ਦੀ ਵੀਰ ਬਹੁਤ ਜ਼ਿਆਦਾ ਚੰਗੀ ਆ ਵੈੜ।
ਆ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ।
ਹਾਂ, ਠੰਡੀ ਸੀਲ ਵੀ ਬਹੁਤ ਪੂਰੀ ਆ, ਪੂਰੀ ਠੰਡੀ ਸੀਲ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਭਾਵੇਂ ਇੱਦਾਂ ਹੀ ਥੱਲੇ ਬੈਠੇ ਰਹੋ।
ਹਾਂ ਲਓ ਜੀ, ਠੀਕ ਹੈ ਜੀ।
ਸੋ ਲੇਵੇ ਹਵਾਨੇ ਦੀ ਦੋਸਤੋ ਬਹੁਤ ਵਧੀਆ, ਵੈਸੇ ਲੰਬਾ ਥਣ, ਵੈਸੇ ਆਪਾਂ ਹਰ ਵਾਰ ਆਪਾਂ ਨੋਟ ਕਰਾ ਦਈਦਾ ਤੁਹਾਨੂੰ, ਮੁੱਠੀ ਥਣ, ਰੁਕ ਰੁਕ ਦਾ ਥਣ, ਠੀਕ ਹੈ ਜੀ। ਸੋ ਚਾਰੇ ਥਣਾਂ ਦੀ ਸਪੇਸ ਵੰਡ ਆਪਸੀ ਚੰਗੀ ਆ ਤੇ ਤਿੱਪਣ ਇੱਕ ਨੰਬਰ ਆ, ਕੋਈ ਵੀਰ ਆਪਣੀ ਭਰਾ ਕੇ ਤਸੱਲੀ ਕਰ ਸਕਦਾ। ਸੋ ਇਹ ਦੋਸਤੋ ਤਿਆਰੀ ਵਾਲੀ ਆ, ਕੋਈ 2 ਦਿਨ ਲੈ ਜੇ, 4 ਦਿਨ ਲੈ ਜੇ, ਹੈ ਤਿਆਰੀ ਵਾਲੀ ਆ। ਬਾਕੀ ਵੀਰ ਤਪਾਈ ਤਪੂਈ ਐ ਪੋਲੀ ਸੀ ਬਿਲਕੁਲ।
ਵੀਰ ਜੀ, ਐ ਆਪਦੀ ਤਸੱਲੀ ਕਰਕੇ ਆਪਾਂ ਲਈ ਆ।
ਆ
ਜਿਹੜੇ ਵੀਰ ਨੇ ਖੜਨੀ ਆ, ਉਹ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ।
ਜੇ ਕਿਸੇ ਨੇ ਦੂਰੋਂ ਸੌਦਾ ਕਰਨਾ ਵਾ, ਆਪਦੀ ਵੀਡੀਓ ਕਾਲ ਦੇ ਉੱਤੇ ਤਪਾ ਲੇ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਣੇ ਵੱਲੋਂ ਬਿਲਕੁਲ ਓਕੇ ਆ।
ਵੀਰ ਗੁਰਦਿਆਲ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ, ਬਿਲਕੁਲ।
ਲਓ ਦੋਸਤੋ, ਬਾਕੀ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆ। ਸੋ ਗੱਭਣ ਤਿਆਰੀ ਵਾਲੀ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਤੇ ਕ੍ਰੋਸ ਬਾਨ ਇਸ ਵੈੜ ਦੇ ਵਿੱਚ ਹੈਗਾ। ਬਾਕੀ ਵਜਨ ਵਟਾ ਪੂਰਾ, ਹਾਈਟ ਮੀਡੀਅਮ ਦਰਮਿਆਨੀ ਹੈ ਜੀ। ਬਾਕੀ ਥਣ ਥੁਣ ਦੀ ਬੜੀ ਸਾਫ ਆ, ਮੱਝਾਂ ਦਾ ਥਣ ਲੱਗਾ ਕਰਮਾਂ ਵਾਲੀ ਨੂੰ। ਆਹ ਦੇਖੋ।
ਦੁੱਧ ਵੀਰੇ 14-15 ਕਿਲੋ ਚਵਾ ਦੂ ਬੜੇ ਰਮਾਨ ਨਾਲ, ਉਹ ਜ਼ਿਆਦਾ ਤੇ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਜੀ। ਨਾਰਮਲ ਇਹਨਾਂ ਦੁੱਧ ਚਵਾਉਣਾ ਵੀ ਚਾਹੀਦਾ ਹਨਾ।
ਹਾਂਜੀ ਹਾਂਜੀ, 14-15 ਬੜੇ ਰਮਾਨ।
ਹਾਂ, ਸੋ ਵਖਾਲਾ ਵਖੂਲਾ ਦੋਸਤੋ ਬਹੁਤ ਵਧੀਆ ਹੈ, ਸਾਫ ਸੁਥਰਾ ਥੱਲਿਓਂ ਲੇਵਾ ਭਾਂਡਾ। ਠੀਕ ਹੈ ਜੀ। ਅੱਛਾ ਵੀਰ ਗੁਰਦਿਆਲ ਜੀ, ਕੀ ਡਿਮਾਂਡ ਇਹਦੀ ਰਹੂਗੀ, ਮੁੱਲ?
ਵੀਰ ਜੀ, ਮੁੱਲ ਇਹਦਾ 50 55 ਜੋ ਮਰਜ਼ੀ ਇਸ ਤਰ੍ਹਾਂ ਤੇ ਕਰੀ ਜਾਈਏ, 47,000 ਦੀ ਆਪਾਂ ਵੈਟ ਦੇ ਦਾਂਗੇ, 47,000 ਤੋਂ ਮਾਨਤਾਨ ਕਰਦਾ।
ਹਾਂ, 47,000 ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 47,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਤਾਂ। ਬਾਕੀ ਤੁਸੀਂ ਵੈੜ ਪ੍ਰੋਪਰ ਦੇਖ ਲਈ ਆ। ਸੋ ਕਰਮਾਂ ਵਾਲੀ ਨਿੱਗਰ ਪਿੰਡੇ ਦੀ ਆ, ਠੀਕ ਆ ਜੀ। ਤੇ ਥਣ ਲੇਵੇ ਦੀ ਬੜੀ ਕਮਾਲ ਆ। ਬਾਕੀ ਥਣ ਬਹੁਤ ਸੋਹਣਾ ਹੱਥੀ ਚਵਾਈ ਦਾ ਥਣ ਲੱਗਾ। ਆਹ ਲਓ ਜੀ। ਠੀਕ ਹੈ ਜੀ। ਇੱਕ ਸੈਕਿੰਡ ਨੰਬਰ ਤੇ ਦੋਸਤੋ ਤੁਹਾਨੂੰ ਹੋਰ ਵੈੜ ਦਿਖਾਉਣੇ ਆਪਾਂ। ਅੱਛਾ ਵੀਰ ਗੁਰਦਿਆਲ ਜੀ, ਇਹਦਾ ਸੂਆ ਕਿੰਨਵਾਂ?
ਇਹ ਵੀਰ ਜੀ ਸੂਆ ਦੇ ਘਰ ਵਾਲਿਆਂ ਦੇ ਪਹਿਲਾ ਵਾ, ਤੇ ਥੋੜੀ ਜੀ ਮਤਲਬ ਪੱਕ ਕੇ ਬਣੀ ਆ, ਛਿੱਗੀ ਆ ਮੂੰਹੋਂ ਵੈੜ, ਪਿਓਰ ਛਿੱਗੀ ਆ।
ਹਾਂਜੀ, ਠੀਕ ਹੈ ਜੀ। ਮੂੰਹ ਛੇ ਦੰਦ। ਠੀਕ ਹੈ ਜੀ।
ਹਾਂਜੀ, ਆਪਾਂ ਦੂਜਾ ਵੀ ਮੰਨ ਸਕਦੇ ਆ ਤੇ ਪਹਿਲਾ ਮੰਨ ਲਈਏ, ਭਾਵੇਂ ਥਣ ਚੱਡੇ ਤੋਂ ਲਾਈਏ ਤੇ ਪਹਿਲੇ ਵਾਲੀ ਆ ਵੀ ਥਣ ਚੱਡਾ ਜਿਹੜਾ।
ਹਾਂ ਹਾਂ, ਠੀਕ ਹੈ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਹਾਈਟ ਕੱਦ ਮੈਂ ਨੋਟ ਕਰਾ ਦਿੰਦਾ। ਹਾਈਟ ਦੋਸਤੋ ਪੂਰੀ ਵੱਡੀ ਆ।
ਹਾਈਟ ਤਾਂ ਵੀਰਾਂ ਦੇ ਮੇਰੇ ਬਿਲਕੁਲ ਮੋਢੇ ਤੇ ਆਉਂਦੀ ਵੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਪਹਿਲਾ ਸੂਆ ਦੋਸਤੋ ਵੀਰ ਦੱਸ ਰਿਹਾ, ਪਹਿਲਾ ਸੂਆ ਸੂਈ ਆ। ਥੋੜਾ ਜਿਹਾ ਕਿਰਾਂ ਪਸ਼ੂ ਪੁੱਜ ਕੇ ਸੂੰਦਾ, ਮੂੰਹੋਂ ਛੇ ਦੰਦ ਆ। ਹਾਈਟ ਕੱਦ ਪੂਰਾ ਫੁੱਲ ਵੱਡੀ ਹਾਈਟ ਆ ਵੀ ਜਿੱਡੀ ਆਪਾਂ ਨਾਰਮਲ ਦੋਸਤੋ ਇੱਕ HF ਬਿਲਕੁਲ ਫਾਰਮ ਵਾਲੀਆਂ ਵੱਛੀਆਂ ਜਾਂ ਵਹਿੜਾਂ ਦੇਖਦੇ ਆ, ਉਹਦੇ ਵਿੱਚ ਤੁਸੀਂ ਹਾਈਟ ਕੱਦ ਇਹਦਾ ਮੰਨ ਰਹੇ ਹੋ, ਠੀਕ ਹੈ ਜੀ।
ਠੰਡੀ ਸੀਲ ਵੱਲੋਂ ਵੀਰ ਕੋਈ ਅੰਤ ਨਹੀਂ, ਜਿੱਦਾਂ ਮਰਜ਼ੀ ਭਾਵੇਂ ਇਸ ਤਰ੍ਹਾਂ ਇਹਦੇ ਥੱਲੇ ਬੜੇ ਫਿਰੀਏ ਭਾਵੇਂ।
ਅੱਛਾ ਜੀ, ਇਹਨੂੰ ਅੱਜ ਦਿਨ ਵੀਰ ਕਿੰਨੇ ਹੋ ਗਏ ਆ?
ਪੰਜਵਾਂ ਦਿਨ ਆ ਵੀਰ ਜੀ ਅੱਜ ਸੂਈ ਨੂੰ।
ਪੰਜਵਾਂ ਦਿਨ।
ਹਾਂਜੀ, ਆਹ ਬੱਚਾ ਇਹਦਾ ਤੇ ਪੰਜਵਾਂ ਦਿਨ ਹੈ ਸੂਈ ਨੂੰ, ਨਾੜੂ ਨਾਲ।
ਅੱਛਾ, ਠੀਕ ਹੈ ਜੀ। ਆਹ ਡੱਬਾ ਬੈਠਾ ਜੀ।
ਹਾਂਜੀ,
ਠੀਕ ਹੈ ਜੀ। ਸੋ ਆਹ ਬੱਚਾ ਦੋਸਤੋ ਬੱਚਾ ਹੈ ਮੇਲ ਕਾਫ, ਅੱਜ ਪੰਜਾਂ ਕੁ ਦਿਨਾਂ ਦੀ ਸੂਈ ਆ।
ਤੇ ਇਹਦੇ ਥੱਲੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ?
ਇਹਦੇ ਕੋਲੇ ਵੀਰ ਜੀ ਆਪਾਂ 17 ਤੋਂ 18, 17 ਜਿਹੜਾ 17 ਤੋਂ ਬਿਲਕੁਲ ਘੱਟ ਨਹੀਂ ਹੋਊਗਾ। 3 ਟਾਈਮ 4 ਟਾਈਮ ਆਪਦੀ ਚੋ ਕੇ ਬੰਦਾ ਤਸੱਲੀ ਕਰ ਸਕਦਾ।
17।
ਹਾਂਜੀ,
ਠੀਕ ਹੈ ਜੀ। ਤੇ ਚੋਣ
ਜਿਹੜਾ ਆਪਾਂ ਲੀਟਰ ਮਾਰ ਲੈਣਾ ਚੋ ਕੇ, ਇਹ ਨਹੀਂ ਵੀ ਆਪਾਂ ਬਾਲਟੀ ਵਿਖਾਉਣੀ ਐਵੇਂ ਵੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਦੋਸਤੋ ਚੰਗਾ ਖਾਸਾ ਦੁੱਧ ਆ 17 ਕਿਲੋ ਇਸ ਵੈੜ ਦੇ ਥੱਲੇ।
ਦੁੱਧ ਵੀਰ ਜੀ 20 ਤੋਂ ਪਲੱਸ ਚੱਲੂਗੀ, ਸੇਵਾ ਵਾਲਾ ਬੰਦਾ 25 ਵੀ ਚੋ ਸਕਦਾ, ਕਿਉਂ ਕਰਮਾਂ ਵਾਲੀ ਨਵੀਂ ਨਰੋਈ ਰਵੇ।
ਠੀਕ ਹੈ ਜੀ, ਠੀਕ ਹੈ ਜੀ,
ਵੈੜ ਹੀ ਵੇਖੋ ਤੁਸੀਂ, ਹਾਈਟ ਵੇਖੋ ਇਹਦੀ ਤੇ ਲੰਬਾਈ ਵੇਖੋ ਵੈੜ ਦੀ ਪਹਿਲਾਂ, ਤੇ ਬਰੀਡ ਵੱਲੋਂ ਵੀ ਵੇਖੀਏ ਤੇ ਬੋਦੀ ਬਾਦੀ ਦੇ ਕੰਨ ਵੇਖੋ, ਬਿਲਕੁਲ ਛੋਟਾ ਛੋਟਾ ਕੰਨ ਵੈੜ ਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਸੋ ਨਸਲ ਬਰੀਡ ਦੇ ਵਿੱਚ ਪੂਰੀ ਆ ਦੋਸਤੋ। ਇੱਕ ਪਾਸਿਓਂ ਮੈਂ ਤੁਹਾਨੂੰ ਇਧਰੋਂ ਵਿਖਾ ਦਿੰਦਾ ਥਣ।
ਹਾਂਜੀ,
ਆਹ ਦੇਖੋ।
ਫਿਰ ਵੀਰ ਜੀ ਠੰਡੀ ਸੀਲ ਇੰਨੀ ਆ ਨਾ, ਆਪਾਂ ਦੋਹੀਂ ਪਾਸੇ ਬਹਿ ਕੇ ਭਾਵੇਂ ਚੋ ਲਈਏ, ਬੰਦਾ ਚੋਵੇ ਜਨਾਨੀ ਚੋਵੇ, ਕੋਈ ਕਿਤੇ ਕਰਮ ਵਾਲੀ ਨੇ ਪੈਰ ਨਹੀਂ ਲਾਉਣਾ।
ਹਾਂਜੀ, ਠੀਕ ਹੈ ਜੀ। ਲਓ ਠੀਕ ਹੈ ਜੀ। ਸੋ ਹਾਈਟ ਲੈਂਥ ਦੋਸਤੋ ਐਕਸਟਰਾ ਆਰਡੀਨਰੀ ਆ, ਬਹੁਤ ਖੂਬਸੂਰਤ ਵੈੜ ਆ, ਪਹਿਲਾ ਸੂਆ ਸੂਈ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੋ 17 ਕੁ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਦਿਨ ਵੀ ਹਜੇ ਥੋੜ੍ਹੇ ਹੀ ਹੋਏ ਆ, 5 ਕੁ ਦਿਨ ਦਾ ਸਮਾਂ ਹੋਇਆ। ਬਾਕੀ ਚੰਗੇ ਮਿਲਕ ਵਾਲੀ ਹੈ ਦੋਸਤੋ, ਚੰਗਾ ਦੁੱਧ ਚਵਾ ਰਹੀ ਹੈ ਫਿਲਹਾਲ। ਅੱਗੋਂ ਕਿਸੇ ਵੀਰ ਦੀ ਸੇਵਾ, ਠੀਕ ਹੈ ਜੀ, ਕੋਈ ਚੰਗੀ ਵੀਰ ਸੇਵਾ ਕਰਦਾ ਰਹੂਗਾ, ਦੁੱਧ ਸੋਹਣਾ ਅੱਗੇ ਚਮਾਉਂਦੀ ਰਹੂਗੀ। ਜਿੱਡਾ ਕੁ ਹਾਈਟ ਕੱਦ ਆ, ਜਿੱਡਾ ਕੁ ਕੱਦ ਕਾਠ ਮਾਲਕ ਨੇ ਬਖਸ਼ਿਆ ਇਹਨੂੰ। ਆਹ ਦੇਖੋ,
ਇਹਦਾ 6 ਫੁੱਟ ਕੱਦ ਆ, ਮੇਰੇ ਬਰਾਬਰ ਆ ਵੀਰ ਵੈੜ ਵੇ।
ਆ ਫੁੱਲ ਵੱਡੇ ਕੱਦ ਕਾਠ ਆ ਜੀ ਆ,
ਹੈਂ, ਇਹ ਠੰਡੀ ਸੀਲ ਇੰਨੀ ਕਰਮਾਂ ਵਾਲੀ, ਕੋਈ ਇਹਨੂੰ ਪਰਵਾਹ ਨਹੀਂ ਕਿਸੇ ਗੱਲ ਦੀ, ਏਦਾਂ ਹੀ ਭਾਵੇਂ ਉਹਦੇ ਥੱਲੇ ਬੈਠੇ ਰਹੋ ਇਹਦੇ ਇੱਥੇ।
ਬਿਲਕੁਲ ਜੀ। ਅੱਛਾ ਵੀਰ ਗੁਰਦਿਆਲ, ਕੰਨੀ ਵਾਲੇ ਫਿਰ ਦੰਦ ਖੜੇ ਹੀ ਨੇ।
ਹਾਂਜੀ ਹਾਂਜੀ, ਕੰਨੀ ਵਾਲੇ ਦੰਦ ਜਿਹੜੇ ਆ, ਮੂੰਹ ਆਪਾਂ ਮੂੰਹ ਵਿਖਾ ਦਿੰਨੇ ਭਾਵੇਂ ਦੰਦ ਕੋਈ ਨਹੀਂ।
ਠੀਕ ਹੈ, ਲਓ ਜੀ, ਲਓ ਜੀ, ਠੀਕ ਹੈ ਜੀ, ਕੰਨੀ ਵਾਲੇ ਦੰਦ ਖੜੇ ਆ, ਛੇਕ ਦੇ ਬਰਾਬਰ ਹੀ ਕੀਤੇ ਆ।
ਹਾਂਜੀ,
ਲਓ ਜੀ, ਠੀਕ ਹੈ ਜੀ। ਇੱਕ ਵਾਰੀ ਵੀਰ ਗੁਰਦਿਆਲ ਥੋੜਾ ਤੋਰ ਦਈਏ। ਲਓ ਦੋਸਤੋ, ਘੋੜਿਆਂ ਵਰਗੀ ਆ, ਜਿਵੇਂ ਆਪਾਂ ਨਾਰਮਲ ਗੱਲ ਕਰਦੇ ਵੀ ਘੋੜੀਆਂ ਹੁੰਦੀਆਂ ਨਾ, ਉਹਨਾਂ ਵਰਗੀ ਹਾਈਟ ਕੱਦ ਦੀ ਆ। ਤੇ ਬਾਕੀ ਤੋਰਾ ਤੂਰਾ ਤੁਸੀਂ ਵਹਿੜ ਦਾ ਚੈੱਕ ਕਰੋ। ਤੇ ਨਵੀਂ ਦੀ ਥਾਂ ਨਵੀਂ ਆ, ਠੀਕ ਹੈ ਜੀ, ਬੋਦੀ ਵਾਲੀ ਆ, ਛੋਟਾ ਕੰਨ, ਫੇਸ ਕੁਆਲਿਟੀ ਬੜੀ ਸੋਹਣੀ ਹੈ, ਠੀਕ ਹੈ ਜੀ। ਸੋ ਨਸਲ ਬਰੀਡ ਦੇ ਵਿੱਚ ਆ। ਤੇ 17 ਕਿਲੋ ਅੱਜ ਪੰਜਵੇਂ ਦਿਨ ਦੀ ਸੂਈ ਦੇ ਥੱਲੇ ਇਸ ਵਕਤ ਦੁੱਧ ਚੱਲ ਰਿਹਾ। ਤੇ ਉਹ ਵੀ ਜਿਹੜਾ ਦੋਸਤੋ ਚਵਾਉਣ ਵਾਲਾ ਹੈ, ਠੀਕ ਹੈ ਜੀ। ਇੱਕ ਤਾਂ ਹੁੰਦਾ ਵੀ ਗੱਲਾਂ ਬਾਤਾਂ ਵਾਲਾ ਨਹੀਂਗਾ, ਵੀ ਚਵਾਉਣ ਵਾਲਾ ਵੀ ਜਿਹੜਾ ਕਿਸੇ ਵੀਰ ਨੇ ਭਾਂਡੇ 'ਚ ਪਾਉਣਾ।
ਨਹੀਂ ਵੀਰੋ, ਚਵਾ ਕੇ ਭਾਵੇਂ ਕੋਈ 3 ਟਾਈਮ ਚੋ ਕੇ ਮਿਣ ਕੇ ਆਪਦਾ ਲੈ ਜੇ।
ਹਾਂਜੀ, ਠੀਕ ਆ ਜੀ। ਲਓ ਜੀ, ਠੀਕ ਆ, ਠੀਕ ਆ। ਅੱਛਾ ਵੀਰ ਗੁਰਦਿਆਲ ਜੀ, ਇਹਦੀ ਕੀਮਤ ਡਿਮਾਂਡ ਦੀ ਗੱਲ ਆਉਂਦੀ ਹੈ, ਕੀ ਕਰਦੇ
ਕੀਮਤ ਤੇ ਵੀਰ ਜਿਸ ਤਰ੍ਹਾਂ ਦੀ ਵੈੜ ਆ, ਭਾਵੇਂ 90 95 ਕਰੀ ਜਾਈਏ, ਤੁਹਾਨੂੰ ਪਤਾ ਵੈੜ ਬਹੁਤ ਜ਼ਿਆਦਾ ਚੰਗੀ, ਜਿੰਨੀ ਚੰਗੀ ਗਿਣ ਲਈਏ ਆਪਾਂ, ਤੇ ਆਪਾਂ 75 ਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ।
ਆ? ਬਿਲਕੁਲ ਜੀ, ਹਾਂਜੀ ਹਾਂਜੀ, 75 ਚੋਂ।
ਹਾਂਜੀ, 72,000 ਦੀ ਦੇ ਦਾਂਗੇ ਵੈੜ, ਗੱਲ ਕਰਦੀ।
ਠੀਕ ਹੈ ਜੀ, ਹਾਂ ਨਾ ਜਿਹੜੀ 72,000 ਦੀ।
72,000 ਦੀ ਦੇ ਦਾਂਗੇ ਬੈਠ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਜੈਸਨੋ ਜਿਹੜੀ ਉਹ 72,000 ਦੀ ਆ, ਡਿਮਾਂਡ ਚਾਹੇ 75 ਆ ਚਾਹੇ ਕੁਛ ਵੀ, 72,000 ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ। ਸੋ ਹਾਈਟ ਤੁਸੀਂ ਵੇਖੋਗੇ ਦੋਸਤੋ, ਕਿਸੇ ਵੈੜ ਦੇ ਨਾਲ ਕੱਦ ਮੇਲ ਜੋਲ ਨਹੀਂ ਖਾਂਦਾ ਪਿਆ ਵੀ, ਫੁੱਲ ਵੱਡੇ ਸਟੈਂਡਰਡ ਸਾਈਜ਼ ਦੇ ਵਿੱਚ ਆ, ਪੂਰੀ ਵੱਡੀ ਆ। ਸੋ ਥਣ ਲੇਵਾ ਇੱਕ ਵਾਰ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਫਿਰ ਦਿਖਾ ਦਿੰਦੇ ਆ। ਆਹ ਦੇਖੋ ਜੀ,
ਪੂਰਾ ਥਣ ਵੀ ਇਹਦੇ ਐ ਪਸਮਾ ਕੇ ਬਿਲਕੁਲ ਚਵਾਈ ਵਾਲਾ ਬਹੁਤ ਵਧੀਆ ਥਣ ਕਰਦੀ।
ਠੀਕ ਹੈ ਜੀ।
ਚਵਾ ਪਸਮਾ ਐਨ ਨੰਬਰ 1, ਕੋਈ ਭੂਰ ਛਿੱਟਾ ਹੋਵੇ ਆਪਣੀ ਫੁੱਲ ਜ਼ਿੰਮੇਵਾਰੀ ਇਹਦੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਗੁਰਦਿਆਲ ਜੀ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਰਸੀ ਜਿਹੜੀ ਆ ਵੈੜ ਖੜੀ ਹੈ।
ਤੀਜੇ ਨੰਬਰ ਤੇ ਵੀਰ ਜੀ ਜਰਸੀ, ਇਹ ਪਿਓਰ ਆ ਜਰਸੀ ਤੇ ਲਾਈਏ ਆਪਾਂ ਪੰਜਾਬ ਵਾਲੀ।
ਹਾਂਜੀ।
ਲਈ ਤੇ ਇਹ ਵੀਰ ਆਪਾਂ ਬਹੁਤ ਮਹਿੰਗੀ, ਆਪਣੇ ਕੋਲ ਹੀ ਸੂਈ ਆ।
ਅੱਛਾ ਜੀ। ਠੀਕ ਹੈ ਜੀ।
ਸੂਈ ਨੂੰ ਅੱਜ ਇਹਨੂੰ 10 ਦਿਨ ਹੋ ਗਏ ਆ।
ਠੀਕ ਹੈ ਜੀ।
ਮਗਰ ਇਹਦੇ ਵੱਛੀ ਆ, ਵੱਛੀ ਵੀ ਪਿਓਰ ਆ ਬਿਲਕੁਲ।
ਠੀਕ, ਅੱਜ ਦਿਨ 10 ਕੁ ਹੋ ਗਏ ਆ।
10 ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਹਾਂ।
ਇਹਦਾ ਵੀਰ ਥਣ ਜਿਹੜਾ ਨਾ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਉਹ ਨਹੀਂ ਆਇਆ।
ਹਾਂਜੀ, ਅੱਛਾ ਜੀ, ਇਹ ਬਿਲਕੁਲ ਹੀ ਫਿਰ ਬੰਦ ਹੀ।
ਕਿਉਂਕਿ ਹਾਂ ਨਹੀਂ, ਧਾਰਾਂ ਆਉਂਦੀਆਂ ਵਾ, 2-3 ਧਾਰਾਂ ਆਉਂਦੀਆਂ, 4, ਕੋਈ ਮਤਲਬ ਨਹੀਂ ਨਾ ਸਮਝਿਆ ਜਾਵੇ ਉਹ, ਠੀਕ ਨਹੀਂ, ਤਿੱਲੜਾ ਸਮਝੀ ਜਾਵੇ।
ਠੀਕ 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 ਹੈ, ਤਿੱਲੜਿਆਂ 'ਚ ਹੀ ਜਾਵੇ ਹਨਾ, ਤਿੱਲੜਾ। ਹਾਂ,
ਬਾਕੀ ਤਿੰਨ ਥਣ ਜਿਹੜੇ ਆ ਬਿਲਕੁਲ ਓਕੇ ਆ।
ਲਓ ਦੋਸਤੋ, ਇੱਕ ਬਹਿਣੀ ਵਾਲਾ ਮਗਰਲਾ ਥਣ ਤੇ ਅਗਲਾ ਤੇ ਮਗਰਲਾ ਉਲਟ ਬਹਿਣੀ ਵਾਲਾ, ਤਿੰਨੇ ਵਰਦੇ ਆ ਥਣ। ਤੇ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਹਾਂ, ਆਹ ਜਿਹੜਾ ਤੁਹਾਨੂੰ ਫੜ ਕੇ ਵੀ ਵੀਰ ਨੇ ਦਿਖਾਇਆ ਅਗਲਾ ਥਣ ਆ, ਇਹਦੇ 'ਚ ਜਿਹੜੀ ਮੁਸ਼ਕਲ ਆ, ਠੀਕ ਹੈ ਜੀ, ਇਸ ਥਣੋਂ ਤਿਲ ਆ ਤੇ ਬਾਕੀ ਤਿੰਨੇ ਥਣ ਵਰਦੇ ਆ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ।
ਹਾਂਜੀ, ਆਹ ਤਿੰਨੇ ਥਣ ਜਿਹੜੇ ਓਕੇ ਆ। ਆਹ ਜਿਹੜਾ ਥਣ ਆ ਇਹ ਨਹੀਂ। ਹਾਂਜੀ,
ਅੱਜ 10 ਕੁ ਦਿਨਾਂ ਦੀ ਸੂਈ ਆ ਤੇ ਮਗਰ ਬੱਚਾ ਤੁਹਾਨੂੰ ਦਿਖਾਉਣੇ ਇੱਕ ਵਾਰੀ, ਵੱਛੀ ਆ ਮਗਰ ਵੀ ਜਰਸੀ ਬਰੀਡ ਦੇ ਵਿੱਚ।
ਵੱਛੀ ਪਿਓਰ ਆ ਬਿਲਕੁਲ, ਜਰਸੀ ਬਿਲਕੁਲ ਪਿਓਰ ਆ ਵੱਛੀ।
ਲਓ ਜੀ, ਚੰਗੇ ਸੀਮਨ ਦੀ ਇਹ ਮਗਰ ਦੋਸਤੋ ਵੱਛੀ ਆ ਜਰਸੀ ਬਰੀਡ ਦੇ ਵਿੱਚ। ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ। ਤੇ ਇਹਦੇ ਥੱਲੇ ਆਪਾਂ ਦੁੱਧ ਵੀਰੇ ਅੱਜ ਕਿੰਨਾ ਚਵਾ ਦਾਂਗੇ?
ਦੁੱਧ ਵੀਰੇ ਇਹਦੇ ਕੋਲੇ ਹੁਣ ਇਸ ਟਾਈਮ ਜਿਹੜਾ 9 ਲੀਟਰ।
9 ਲੀਟਰ।
ਹਾਂਜੀ, ਜਿਹੜਾ ਆਪਾਂ ਚਵਾ ਦੇਣਾ, 2 ਟਾਈਮ 3 ਟਾਈਮ ਅਗਲਾ ਚੋ ਕੇ ਅਗਲਾ ਤਸੱਲੀ ਕਰ ਲੇ।
ਠੀਕ ਹੈ ਜੀ। ਠੀਕ ਹੈ ਜੀ, ਵੀ 9 ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀਰ ਗੁਰਦਿਆਲ ਸਿੰਘ ਜੀ ਵੀ ਖੋਲ ਕੇ ਦਿਖਾ ਦਈਏ। ਤਾਂ ਦੋਸਤੋ ਬਾਕੀ ਜਰਸੀ ਇਹ ਪੰਜਾਬ ਵਾਲੀ ਹੈ, ਠੀਕ ਹੈ ਜੀ। ਤੇ ਬਦਾਮੀ ਰੰਗ ਦੇ ਵਿੱਚ ਆ, ਵੇਲ ਵੂਲ ਦੀ ਸਪੈਸ਼ਲ ਆ, ਲੰਬੀ ਕਾਫੀ ਆ। ਆ ਤੁਸੀਂ ਵੇਖ ਕੇ ਚੈੱਕ ਕਰੋ, ਹਾਈਟ ਮੀਡੀਅਮ ਦੇ ਵਿੱਚ ਆ, ਲੰਬੀ ਲੰਬੀ ਪੂਰੀ ਆ, ਠੀਕ ਹੈ ਜੀ। ਲਓ ਜੀ, ਸੋ 9 ਲੀਟਰ ਜਿਹੜਾ ਦੋਸਤੋ ਇਹਦੇ ਥੱਲੇ ਦੁੱਧ ਇਸ ਵਕਤ ਹਾਜ਼ਰ। ਥੋੜਾ ਜਿਹਾ ਇਹਨੂੰ ਵੀਰ ਘੁਮਾਇਓ। ਬਾਕੀ ਦੋਸਤੋ ਕਿਸੇ ਪਾਸਿਓਂ ਕੋਈ ਮੁਸ਼ਕਲ ਨਹੀਂ, ਇੱਕ ਥਣੋਂ ਜਿਹੜੀ ਤਿਲ ਆ ਉਹ ਤੁਹਾਨੂੰ ਦੱਸ ਦਿੱਤਾ, ਨੋਟ ਕਰਾ ਦਿੱਤਾ, ਠੀਕ ਹੈ ਜੀ। ਤੇ ਫਿਲਹਾਲ ਕਿਸੇ ਵੀਰ ਨੇ ਚੋ ਕੇ ਵੇਖਣੀ ਆਪਦੀ ਤੁਸੀਂ ਤਸੱਲੀ ਕਰੋ, ਇੱਕ ਟਾਈਮ ਦੋ ਟਾਈਮ ਚੋ ਕੇ ਵੇਖੋ, ਠੀਕ ਹੈ ਜੀ। 9 ਲੀਟਰ ਜਿਹੜਾ ਇਹਦੇ ਥੱਲੇ ਦੁੱਧ ਹਾਜ਼ਰ, ਮਗਰ ਵੱਛੀ ਆ। ਸੂਆ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਥਣ ਦੇ ਵੇ ਬਾਕੀ ਤਿੰਨੇ ਥਣ ਵਰਦੇ ਆ, ਉਹ ਤੁਹਾਨੂੰ ਆਪਾਂ ਬਿਲਕੁਲ ਟੱਚ ਕਰਕੇ ਬਿਲਕੁਲ ਤਸੱਲੀ ਕਰਵਾਤੀ ਆ ਜਿਹੜੇ ਤੁਹਾਨੂੰ ਤਿਲ ਆ। ਵੀਰ ਗੁਰਦਿਆਲ, ਅੱਜ ਇਹਦਾ ਫਿਰ ਮੁੱਲ ਕੀ ਰਹੂਗਾ?
ਵੀਰੇ ਉਸ ਤਰ੍ਹਾਂ ਆਪਾਂ ਤਾਂ ਲਈ ਬਹੁਤ ਹੀ ਜ਼ਿਆਦਾ ਮਹਿੰਗੀ।
ਹਾਂਜੀ ਹਾਂਜੀ।
ਵੈਸੇ ਤਾਂ ਵਾਕਈ ਜਰਸੀ ਹੈ ਵੀ ਪਿਓਰ ਜਰਸੀ ਆ।
ਹਾਂਜੀ ਹਾਂਜੀ।
ਤੇ ਹੁਣ ਇਹਦਾ 35,000 ਰੁਪਏ ਦੀ ਦੇ ਦਾਂਗੇ ਆਪਾਂ ਇਹ।
35,000 ਦੀ।
35,000 ਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਬਾਕੀ ਕਰ ਦਿਓ, ਆਏਗਾ ਇਹਦਾ ਮਾਨਤਨ ਕਰਿਓ ਮੌਕੇ ਤੇ।
ਕੋਈ ਗੱਲ ਨਹੀਂ ਵੀਰ ਜੀ, ਕੋਈ ਵੀਰ ਆਵੇ ਆਏ ਦਾ ਮਾਨ ਤਾਨ ਕਰਾਂਗੇ, ਕਰ ਦਾਂਗੇ ਵੀਰ।
ਠੀਕ ਹੈ ਜੀ। ਸੋ ਮੌਕੇ ਤੇ ਦੋਸਤੋ ਛੋਟ ਛੱਪਾ ਮਾਨਤਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਹਾਂ ਬਿਲਕੁਲ ਜੀ ਬਿਲਕੁਲ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇੱਕ ਲਾਸਟ ਦੇ ਵਿੱਚ ਇਹ ਵੈੜ ਆ ਜੀ, ਇਹ ਵੀ ਵੀਰ ਤੁਸੀਂ ਦੱਸ ਰਹੇ ਸੀ ਦੁੱਧ ਚੰਗਾ ਵੀ ਤੇ ਇੱਕ ਥਣੋਂ ਤਿਲ ਆ।
ਵੀਰੇ ਇਹ ਤਿਲ ਇਸ ਤਰ੍ਹਾਂ ਹੋ ਗਈ ਆ ਵੀ ਇਹਨੇ ਪਹਿਲੋਂ ਆਪਦੇ ਥਣ ਦੇ ਉੱਤੇ ਫੱਟ ਲਵਾ ਲਈ, ਪੈਰ ਦੇ ਨਾਲ ਥਣ ਇਹਦਾ ਕੱਟਿਆ ਗਿਆ, ਬਹਿਣੀ ਵਾਲਾ ਜਿਹੜਾ ਅਗਲਾ, ਜਦੋਂ ਇਹ ਸੂਈ ਆ ਉਦੋਂ ਹੀ ਉਹ ਫਿਰ ਥਣ ਠੀਕ ਹੁੰਦਾ ਹੁੰਦਾ ਤੇ ਮੁੜ ਕੇ ਇਹਨੂੰ ਇੱਧਰਲੇ ਬੰਨੇ ਸੋਜ ਪੈ ਗਈ ਥਣ ਨੂੰ।
ਅੱਛਾ, ਆਪਦੇ ਪੈਰ ਦੇ ਨਾਲ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਉਹ ਥਣ ਦੇ ਵਿੱਚ ਗਲਾਸ ਡੇਢ ਗਲਾਸ ਇੰਨਾ ਕੁ ਦੁੱਧ ਆ। ਦੂਜੇ ਥਣ ਜਿਹੜੇ ਆ ਉਹ ਪ੍ਰੋਪਰ ਚੱਲਦੇ ਬਹੁਤ ਵਧੀਆ।
ਠੀਕ ਹੈ ਜੀ। ਅਗਲਾ ਥਣ ਇਹਦਾ ਵੀ ਸੇਮ ਉਹੀ ਅਗਲਾ।
ਅਗਲਾ ਜਿਹੜਾ ਬਹਿਣੀ ਵਾਲਾ ਇਹਦਾ ਵੀ ਸੇਮ ਉਸ ਤਰ੍ਹਾਂ ਹੀ ਆ, ਇੰਨਾ ਵਾ ਵੀ ਇਹਦੇ 'ਚ ਦੁੱਧ ਆਉਂਦਾ ਵਾ ਵਧੀਆ, ਗਲਾਸ ਡੇਢ ਗਲਾਸ ਦੁੱਧ ਆਉਂਦਾ, ਯਾਨੀ ਕਿ ਇਹ ਬਿਲਕੁਲ ਬੰਦ ਨਹੀਂ ਗਾ ਥਣ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੇ ਥਣ ਜਿਹੜੇ ਆ ਉਹ ਬਿਲਕੁਲ ਐਨ ਓਕੇ ਆ, ਚੱਲਦੇ ਵਧੀਆ।
ਅੱਜ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਵੀਰ 1.5 ਮਹੀਨਾ ਹੋ ਗਿਆ। ਇਹਦਾ ਉਹ ਬੱਚਾ ਪਰਲੇ ਪਾਸੇ ਬੱਝਾ।
1.5 ਮਹੀਨਾ। ਠੀਕ ਹੈ। ਸੂਬਿਆਂ ਦੇ ਵਿੱਚ ਇਹ ਕਿੰਨੇ ਤੀਜੇ ਕੁ ਹੋਊਗੀ?
ਤੀਜੇ ਵੀਰੇ ਸੂਏ 'ਚ ਤੀਜੇ
ਠੀਕ ਹੈ ਜੀ। ਦੁੱਧ ਤੁਸੀਂ ਦੱਸਿਆ ਕਿੰਨਾ, 17 ਕਿਲੋ ਕਿ 16?
17 ਕਿਲੋ ਐਟਮ ਲੀਟਰ ਮਾਰ ਦਾਂਗੇ ਇਹਦੇ ਥੱਲਿਓਂ, ਕੋਈ ਗੱਲ ਹੀ ਕੋਈ ਨਹੀਂ। 20 ਹੀ ਇਹਨੂੰ ਟੀਕੇ ਲਵਾਏ ਕਰਕੇ ਵੀਰ ਥੋੜਾ ਜਿਹਾ ਘਟਿਆ, ਆਪਾਂ ਉਹਨਾਂ ਦੱਸਣਾ ਜਿੰਨਾ ਅੱਜ ਚੋਣ ਡਏ ਆ।
ਠੀਕ ਹੈ ਜੀ। ਹਾਂ ਲਓ ਦੋਸਤੋ, ਅਗਲਾ ਥਾਣਾ ਜਿਹੜਾ ਵੀਰਾਂ ਦਾ ਵੀ ਆਪਦਾ ਬਿਲਕੁਲ ਪੈਰ ਜਾਂ ਬਿਲਕੁਲ ਸੱਟ ਲੱਗ ਗਈ ਸੀਗੀ ਸਟਾਰਟਿੰਗ ਤੋਂ ਜਦੋਂ ਸੂਈ ਆ ਤਾਜੀ, ਤੇ 17 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਬੱਚਾ ਇਹਦੇ ਮਗਰ ਆ।
ਹਾਂਜੀ,
ਠੀਕ ਆ ਜੀ। ਸੂਆ ਤੀਜਾ, ਕੋਈ 1.5 ਕੁ ਮਹੀਨੇ ਦਾ ਐਸਟੀਮੇਟ ਕੋਈ ਵੀਰ ਲਾ ਲੇ, 1.5 ਕੁ ਮਹੀਨੇ ਦਾ ਸੂਆ।
ਆ ਬੱਚਾ ਇਹਦਾ ਉਹ ਮੌਜੂਦ ਆ, ਕੋਈ ਚੱਕਰ ਨਹੀਂ।
ਹਾਂਜੀ ਠੀਕ ਹੈ ਜੀ। ਸੋ ਬੱਚਾ ਆਪਾਂ ਤੁਹਾਨੂੰ ਇਹਦਾ ਦਿਖਾ ਦਿੰਨੇ ਆ ਤੇ ਬਿਲਕੁਲ ਵਾਜਬ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ, ਜਾਇਜ਼ ਰੇਟ ਹੋਊਗਾ।
ਹਾਂਜੀ, ਬੱਚਾ ਇਹਦਾ ਉਹ ਬੱਚਾ
ਆਹ ਬੱਚਾ ਬਿਲਕੁਲ ਤੁਸੀਂ ਵੇਖ ਸਕਦੇ ਜੀ। ਆਹ ਲਓ ਜੀ, ਆਹ ਲਓ। ਠੀਕ ਆ ਜੀ। ਜਾਓ ਵੀਰ ਗੁਰਦਿਆਲ ਜੀ, ਇਹ ਵੀ ਖੋਲ ਕੇ ਤੋਰ ਕੇ ਦਿਖਾ ਦਈਏ ਵੀਰਾਂ ਨੂੰ। ਸੋ ਦੋਸਤੋ ਤੀਜਾ ਸੂਆ, ਬਾਕੀ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਗਈ ਆ। 17 ਕਿਲੋ ਦੀ ਚਵਾਈ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਕੋਈ ਭਰਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਠੀਕ ਹੈ ਜੀ। ਸੋ ਚੋਣ ਚਾਣ ਵੀ ਇੱਕ ਨੰਬਰ ਆ, ਤਿੰਨੇ ਥਣ ਵਰਦੇ ਆ, ਚੌਥਾ ਥਣ ਵੀ ਚੱਲਦਾ ਪਰ ਗਲਾਸੀ ਕਿ ਜਿਹੜਾ ਦੁੱਧ ਆਉਂਦਾ ਉਹਦੇ 'ਚ। ਠੀਕ ਹੈ ਜੀ। ਉਹ ਵੀ ਕੋਈ ਮੌਕੇ ਤੇ ਜਦੋਂ ਸੂਈ ਸੀ ਤਾਜੀ, ਸੱਟ ਲੱਗਣ ਕਾਰਨ ਉਸ ਥਣ ਦੇ ਵਿੱਚ ਡਿਫੈਕਟ ਪੈ ਗਿਆ। ਆਹ ਲਓ। ਸੋ ਹਾਈਟ ਕੱਦ ਦੀ ਜਿਹੜੀ ਆ ਦੋਸਤੋ ਇਹ ਵੱਡੀ ਆ। ਠੀਕ ਆ ਜੀ। ਤੇ ਥੋੜੇ ਜਿਹੇ ਨਾਰਮਲ ਲਿੱਸੇਪਣ ਦੇ ਵਿੱਚ ਆ, ਬਾਕੀ ਹਾਈਟ ਕੱਦ ਦੀ ਵੱਡੀ ਆ, ਰੰਗ ਪ੍ਰਿੰਟ ਵੀ ਚੰਗਾ।
ਦੁੱਧ ਵੀਰ 20-22 ਕਿਲੋ ਵੀ ਚੋਇਆ ਵਾ ਮੈਂ।
ਅੱਛਾ ਜੀ, ਇਹਦੇ ਥੱਲੇ ਹੀ।
ਹਾਂਜੀ ਹਾਂਜੀ, 22 23 ਇੱਥੋਂ ਤੱਕ ਵੀ ਦੁੱਧ ਇਹਨੇ ਚੋਇਆ।
ਠੀਕ ਆ ਜੀ। ਥੋੜਾ ਗਰਮੀ ਕਰਕੇ ਡਾਊਨ ਹੋ ਗਿਆ ਕੰਮ।
ਹਾਂਜੀ ਹਾਂਜੀ, ਗਰਮੀ ਕਰਕੇ ਇਹਨੂੰ ਲੱਗੇ ਟੀਕੇ ਅਸਲ ਖਾਂਦੇ ਤੇ ਉਹਦਾ ਕਰਕੇ ਥੋੜਾ ਜਿਹਾ ਡਾਊਨ, ਜਿਹੜਾ ਅੱਜ ਆ ਉਹ ਆਪਾਂ ਦੱਸਾਂਗੇ, ਜਿਹੜਾ ਚਵਾ ਕੇ ਦੇ ਦੇਣਾ।
ਬਿਲਕੁਲ ਬਿਲਕੁਲ। ਹਾਂਜੀ ਸਹੀ ਹੈ ਜੀ। ਲਓ ਦੋਸਤੋ ਅੱਜ ਵੀ ਵੈਸੇ ਸੱਜਰਾਂ ਨੂੰ ਪਿੱਛੇ ਕਰਨ ਡਈ ਆ, ਵੈਸੇ ਹੈ ਤਾਂ 1.5 ਕੁ ਮਹੀਨੇ ਦਾ ਸੂਆ ਉੱਚਾ, ਤੇ 17 ਕਿਲੋ ਇਸ ਵਕਤ ਜਿਹੜਾ ਇਹਦੇ ਥੱਲੇ ਦੁੱਧ ਹਾਜ਼ਰ ਹੈ।
ਲਓ ਜੀ, ਠੀਕ ਆ ਜੀ। ਅੱਛਾ, ਤੇ ਵੀਰ ਗੁਰਦਿਆਲ ਜੀ ਦੀ ਡਿਮਾਂਡ ਕੀ ਕਰਾਂਗੇ ਆਪਾਂ?
ਡਿਮਾਂਡ ਵੀਰੇ ਇਹ ਵੀ ਆਪਾਂ 35 ਦੀ ਦੇ ਦਾਂਗੇ, ਹਾਂ ਨਾ।
35 ਦੀ?
35 ਦੀ ਦੇ ਦਾਂਗੇ, ਹਾਂ ਨਾ ਜੀ।
ਠੀਕ ਆ ਜੀ।
ਹਾਂਜੀ।
ਚਲੋ ਬਾਕੀ ਕੋਈ ਜੋੜੀ ਦਾ ਵੀ ਸੌਦਾ ਮਾਰਦਾ ਹੋਇਆ ਤਾਂ ਕਰ ਦਿਓ ਵਿੱਚੋਂ ਖੁੱਲ੍ਹਾ ਡੁੱਲਾ।
ਕੋਈ ਗੱਲ ਨਹੀਂ, ਜੇ ਜੋੜੀ ਦਾ ਕੋਈ ਕਰੂਗਾ ਤਾਂ ਆਪਾਂ ਕਰ ਲਾਂਗੇ ਕੋਈ ਗੱਲ।
ਸਹੀ ਹੈ ਜੀ।
ਹਾਂਜੀ।
ਲਓ ਦੋਸਤੋ, ਬਿਲਕੁਲ ਤਿਲ ਮੰਨ ਕੇ ਵੀਰਾਂ ਦਾ ਵੀ ਆਪਾਂ ਦਵਾਂਗੇ, ਹੈ ਤਿੱਲੜ ਸਮਝ ਕੇ ਕੋਈ ਖਰੀਦਦਾਰੀ ਆਪਣੇ ਨਾਲ ਕਰੇ। ਦੁੱਧ ਚੰਗਾ ਖਾਸਾ, ਤੇ ਜਿਹੜੀ ਜਰਸੀ ਆ ਇਹ ਥੋੜ੍ਹੇ ਕੁ ਦਿਨਾਂ ਦੀ ਸੂਈ ਆ, ਕੋਈ 10 ਕੁ ਦਿਨਾਂ ਦੀ। ਚਲੋ ਮਗਰ ਬੱਚਾ ਵੀ ਇਹਦੇ ਵੱਛੀ ਆ, ਕੋਈ ਵੀਰ ਸ਼ੌਂਕ ਨਾਲ ਸਾਂਭ ਲੂਗਾ। ਤੇ 35,000 ਦੇ ਵਿੱਚ ਤੁਹਾਨੂੰ ਇਹ ਮਿਲ ਜੇਗੀ, ਤੇ ਜਿਹੜੀ 35,000 ਦੇ ਵਿੱਚ ਇਹ ਮਿਲੂਗੀ ਤੁਹਾਨੂੰ 17 ਕਿਲੋ ਦੁੱਧ, ਡੇਢ ਕੁ ਮਹੀਨਾ ਉੱਚੇ ਸੂਬੇ ਦੇ ਵਿੱਚ ਆ, ਬੱਚਾ ਮਗਰ ਤੀਜਾ ਸੂਆ, ਠੀਕ ਆ ਜੀ। ਤੇ ਇਹ ਅੱਜ ਐਨੀਮਲ ਨੇ ਵੀਰ ਗੁਰਦਿਆਲ ਸਿੰਘ ਹੋਣਾ ਦੇ ਕਿੱਲੇ ਦੇ ਉੱਪਰ ਇਸ ਫਾਰਮ ਤੇ ਚਾਰੇ ਜਿਹੜੇ ਪਸ਼ੂ ਵਿਕਾਊ ਆ, ਇੱਕ ਗੱਭਣ ਤੇ ਤਿੰਨ ਸੋਏ ਸੋਏ ਪਸ਼ੂ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਜਿਹੜੇ ਹੁਣ ਮੌਕੇ ਤੇ ਦੁੱਧ ਤੇ ਚੱਲਣ ਡਏ ਆ। ਜਿੰਨਾ ਦੁੱਧ ਤੇ ਚੱਲਣ ਡਏ ਆ ਦੋਸਤੋ, ਓਨੇ ਦੁੱਧ ਦੀ ਤੁਸੀਂ ਤਸੱਲੀ ਕਰ ਲਿਓ ਘਰੇ ਦੋ ਟਾਈਮ ਚਵਾਈ ਕਰਕੇ। ਇੱਕ ਵੀਰ ਗੁਰਦਿਆਲ ਸਿੰਘ ਜੀ, ਆਪਣਾ ਜਿਹੜਾ ਨੰਬਰ ਉਹ ਬੋਲ ਦਈਏ।
78146 15 ਤੋਂ 68।
ਹਾਂਜੀ। ਠੀਕ ਹੈ ਜੀ। ਓਕੇ ਰਿਪੋਰਟ, ਹੋਰ ਕੋਈ ਗੱਲਬਾਤ ਵੀਰ ਜੀ?
ਹਾਂਜੀ ਵੀਰ ਜੀ, ਬਿਲਕੁਲ ਓਕੇ। ਆਪਣੇ ਵੱਲੋਂ ਆਪਾਂ ਜੋ ਵੀ ਡਿਟੇਲ ਦਿੱਤੀ ਆ ਵੀਡੀਓ ਦੇ ਵਿੱਚ, ਉਹਦੇ ਵਿੱਚੋਂ 21 ਨਿਕਲੂਗੀ, 19 ਨਹੀਂ ਨਿਕਲਦੀ ਕੋਈ ਵੀ ਚੀਜ਼।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ।
ਉਮੀਦ ਇਹੋ ਹੀ ਹੁੰਦੀ ਹੈ ਜੀ।
ਹਾਂਜੀ, 101% ਜੋ ਵੀ ਆਪਾਂ ਦੱਸਿਆ ਹੋਊਗਾ ਉਹ ਓਕੇ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਜੋ ਫਿਲਹਾਲ ਦੁੱਧ ਤੁਹਾਨੂੰ ਦੱਸਿਆ ਗਿਆ ਸੂਏ ਸੂਏ ਪਸ਼ੂਆਂ ਦੇ ਥੱਲੇ, ਉਹ ਦੁੱਧ ਤੁਹਾਨੂੰ ਪ੍ਰੋਪਰ ਮਿਲੂਗਾ। ਉਹਨਾਂ ਦੁੱਧ ਜਿਹੜਾ ਦੋਸਤੋ ਕੋਈ ਵੀਰ ਇੱਕ ਟਾਈਮ, ਦੋ ਟਾਈਮ ਨਹੀਂ, ਤਿੰਨ ਟਾਈਮ ਵੀ ਚਵਾਈ ਕਰੋਗੇ ਬਰਾਬਰ ਨਿਕਲੂਗਾ। ਤੇ ਰੇਟ ਪੜਤਾ ਵੀ ਤੁਹਾਨੂੰ ਦੱਸਤਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ, ਬਾਕੀ ਪੜਤਾ ਪੁੜਤਾ ਬਿਲਕੁਲ ਜਾਇਜ਼ ਆ। ਸੋ ਵੀਡੀਓ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।